ਉਹ ਕੀ ਹੋਇਆ ਯਾਰ? ਉਹ ਖੜ ਜਾ ਬਾਈ। ਕੀ ਹੋਇਆ? ਉਹ ਕਾਲਜ ਆ ਗਿਆ ਆਪਣਾ, ਥੋੜ੍ਹੇ ਵਾਲ ਵੂਲ ਤਾਂ ਸੈੱਟ ਕਰ ਲਾਂ। ਉਹ ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ? ਜਿਹਨੇ ਤੈਨੂੰ ਪਸੰਦ ਕਰਨਾ, ਉਹਨੇ ਸਿੰਪਲ ਲੁੱਕ 'ਚ ਵੀ ਕਰ ਹੀ ਲੈਣਾ। ਚੱਲ, ਮਿਲਦੇ ਆਂ।
ਦਾੜ੍ਹੀ ਕਾਟਵੀਂ ਜਿਹੀ ਰੱਖ, ਜੈੱਲ ਵਾਲਾਂ ਨੂੰ ਲਗਾਵੇਂ, ਏਦਾਂ ਹੋਣਾ ਨੀ ਪਿਆਰ, ਗੇੜੀ ਬੁਲਟ ਤੇ ਲਾਵੇਂ। ਦਾੜ੍ਹੀ ਕਾਟਵੀਂ ਜਿਹੀ ਰੱਖ, ਜੈੱਲ ਵਾਲਾਂ ਨੂੰ ਲਗਾਵੇਂ, ਏਦਾਂ ਹੋਣਾ ਨੀ ਪਿਆਰ, ਗੇੜੀ ਬੁਲਟ ਤੇ ਲਾਵੇਂ। ਮੈਨੂੰ ਲੱਖਾਂ ਚੋਂ ਪਛਾਣ ਲੈਂਦੇ ਮਾਪੇ, ਮੈਂ ਸਾਰਿਆਂ ਤੋਂ ਵੱਖ ਲੱਗਦੀ ਆਂ। ਵੇ ਤੂੰ ਪਾ ਕੇ ਬ੍ਰਾਂਡ ਫਿਰ ਵੀ ਨਾ ਸੋਹਣਾ ਲੱਗੇ ਕੁੜੀ।